ਉਨੱਤੀ ਅਗਸਤ ਨੈਸ਼ਨਲ ਸਪੋਰਟਸ ਡੇ ਹਾਕੀ ਦੇ ਮਹਾਨ ਜਾਦੂਗਰ ਮੇਜਰ ਧਿਆਨ ਚੰਦ ਜੀ ਦੇ ਜਨਮ ਦਿਹਾੜੇ ਨੂੰ ਵੱਡੀ ਧੂਮਧਾਮ ਨਾਲ ਪਿੰਡ ਝੰਡੀ, ਜ਼ਿਲ੍ਹਾ ਪਟਿਆਲਾ ਵਿਖੇ ਮਨਾਇਆ ਗਿਆ, ਜਿਸ ਵਿੱਚ ਵੱਖ-ਵੱਖ ਖੇਡਾਂ ਕਰਵਾਈਆਂ ਗਈਆਂ, ਜਿਸ ਵਿੱਚ ਛੇ ਕਿਲੋਮੀਟਰ ਕ੍ਰਾਸ ਕੰਟਰੀ, ਸੌ ਦੋ ਸੌ ਮੀਟਰ ਰੇਸ, ਟਾਇਰ ਰੇਸ ਅਤੇ ਵਾਟਰ ਹਰਡਲ ਜੰਪ ਕਰਵਾਏ ਗਏ ਤੇ ਵਿਸ਼ੇਸ਼ ਤੌਰ ਤੇ ਆਰਚਰੀ, ਤੀਰ ਅੰਦਾਜ਼ੀ ਕਰਵਾਈ ਗਈ, ਜਿਸ ਵਿੱਚ ਵਿਸ਼ਨੂੰ ਸ਼ਰਮਾ ਕੋਚ ਵੱਲੋਂ ਤੀਰ ਅੰਦਾਜ਼ਾਂ ਨੂੰ ਨੈਸ਼ਨਲ ਸਪੋਰਟਸ ਵਿੱਚ ਭਾਗ ਦਿਵਾਇਆ, ਜਿਨ੍ਹਾਂ ਨੇ ਬਹੁਤ ਵਧੀਆ ਪ੍ਰਦਰਸ਼ਨ ਕਰਕੇ ਵੱਖ-ਵੱਖ ਮੈਡਲ ਪ੍ਰਾਪਤ ਕੀਤੇ। ਇਸ ਵਿੱਚ ਰੱਸਾਕਸ਼ੀ ਤੇ ਹੋਰ ਖੇਡਾਂ ਵੀ ਕਰਵਾਈਆਂ ਗਈਆਂ, ਜਿਸ ਵਿੱਚ ਮਨਜੀਤ ਸਿੰਘ ਬਰਾੜ ਐਸਪੀ ਰਿਟਾਇਰ ਵਿਸ਼ੇਸ਼ ਤੌਰ ਤੇ ਪਹੁੰਚੇ ਤੇ ਬੱਚਿਆਂ ਨੂੰ ਮੈਡਲਾਂ ਨਾਲ ਸਨਮਾਨਿਤ ਕੀਤਾ। ਇਹ ਸਾਰਾ ਸਿਹਰਾ ਪਿੰਡ ਝੰਡੀ ਦੀ ਪੰਚਾਇਤ ਦੇ ਸਿਰ ਤੇ ਜਾਂਦਾ ਹੈ ਤੇ ਖਾਸ ਕਰਕੇ ਸੰਦੀਪ ਸਿੰਘ ਸਰਪੰਚ ਤੇ ਕੋਚ ਪ੍ਰਦੀਪ ਕੁਮਾਰ ਦਾ ਵਿਸ਼ੇਸ਼ ਯੋਗਦਾਨ ਰਿਹਾ, ਜਿਨ੍ਹਾਂ ਨੇ ਸਾਰਾ ਪ੍ਰਬੰਧ ਬਹੁਤ ਹੀ ਵਧੀਆ ਤੇ ਵੱਡਾ ਕੀਤਾ ਹੋਇਆ ਸੀ। ਨੈਸ਼ਨਲ ਸਪੋਰਟਸ ਡੇ ਵਿੱਚ ਪਿੰਡ ਵਾਸੀਆਂ ਨੇ ਵੀ ਸਹਿਯੋਗ ਦਿੱਤਾ, ਜਿਸ ਵਿੱਚ ਜਸਵਿੰਦਰ ਸਿੰਘ ਪੰਚਾਇਤ ਮੈਂਬਰ, ਅਮਰਿੰਦਰ ਸਿੰਘ, ਮਨਜਿੰਦਰ ਸਿੰਘ, ਬਲਵਿੰਦਰ ਸ਼ਰਮਾ, ਮੱਖਣ ਸਿੰਘ, ਸੁਰਿੰਦਰ ਸਿੰਘ, ਮਨਜਿੰਦਰ ਸਿੰਘ, ਗੁਰਧਿਆਨ ਸਿੰਘ, ਹਨੀਸ਼ ਗੋਇਲ ਤੇ ਹੋਰ ਵਿਅਕਤੀ ਮੌਜੂਦ ਸਨ। ਖੇਡਾਂ ਵਿੱਚ ਉੱਚ ਸਥਾਨ ਹਾਸਲ ਕਰਨ ਵਾਲੇ ਬੱਚਿਆਂ ਨੂੰ ਮੈਡਲ ਤੇ ਟਰਾਫੀਆਂ ਨਾਲ ਸਨਮਾਨਿਤ ਕੀਤਾ ਗਿਆ ਅਤੇ ਖੇਡਾਂ ਨਾਲ ਜੋੜਨ ਲਈ ਬੱਚਿਆਂ ਨੂੰ ਪ੍ਰੇਰਿਤ ਕੀਤਾ ਗਿਆ। ਇਸ ਬਾਰੇ ਸੰਦੀਪ ਸਿੰਘ ਸਰਪੰਚ ਤੇ ਕੋਚ ਪ੍ਰਦੀਪ ਕੁਮਾਰ ਨੇ ਕੀ ਕਿਹਾ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਅੱਜ ਪਿੰਡ ਝੰਡੀ ਵਿਖੇ ਨੈਸ਼ਨਲ ਸਪੋਰਟਸ ਡੇ ਮਨਾਇਆ ਗਿਆ। ਨੈਸ਼ਨਲ ਸਪੋਰਟਸ ਡੇ ਉਨੱਤੀ ਅਗਸਤ ਮੇਜਰ ਧਿਆਨ ਚੰਦ ਜੀ ਦੇ ਜਨਮ ਦਿਹਾੜੇ ਤੇ ਮਨਾਇਆ ਜਾਂਦਾ ਹੈ। ਮੇਜਰ ਧਿਆਨ ਚੰਦ ਜੀ ਆਪਣੇ ਓਲੰਪੀਅਨ ਰਹੇ ਨੇ, ਹਾਕੀ ਪਲੇਅਰ ਰਹੇ ਨੇ ਤੇ ਉਹਨਾਂ ਦੇ ਕਾਰਜਕਾਲ 'ਚ ਭਾਰਤ ਨੇ ਸੱਤ ਓਲੰਪਿਕ ਜਿਹੜੇ ਜਿੱਤੇ ਆ, ਗੋਲਡ ਜਿੱਤੇ ਆ ਸੱਤ ਓਲੰਪਿਕ। ਸੋ ਉਹਨਾਂ ਦੀ ਉਹਨਾਂ ਨੂੰ ਹੀ ਸਮਰਪਿਤ ਕਰਦੇ ਹੋਏ ਨੈਸ਼ਨਲ ਸਪੋਰਟ ਡੇ ਮਨਾਇਆ ਜਾਂਦਾ ਹਰ ਸਾਲ ਉਨੱਤੀ ਅਗਸਤ ਨੂੰ। ਤੇ ਅਸੀਂ ਵੀ ਇੱਕ ਉਪਰਾਲਾ ਕੀਤਾ, ਇਸ ਸਾਲ ਪਹਿਲੀ ਵਾਰ ਅਸੀਂ ਨੈਸ਼ਨਲ ਸਪੋਰਟ ਡੇ ਮਨਾਇਆ ਤੇ ਸਾਨੂੰ ਬਹੁਤ ਭਰਵਾਂ ਹੁੰਗਾਰਾ ਮਿਲਿਆ। ਤੇ ਬੱਚਿਆਂ ਦੀ ਤੁਸੀਂ ਆਹ ਗੇਮਾਂ ਦੇਖੋ, ਬੱਚਿਆਂ 'ਚ ਜੋਸ਼ ਸੀਗਾ ਤੇ ਪੂਰਾ ਉਤਸ਼ਾਹ ਸੀਗਾ ਬੱਚਿਆਂ 'ਚ। ਸਾਨੂੰ ਵੀ ਇਹ ਦੇਖ ਕੇ ਹੌਸਲਾ ਹੋਇਆ ਤੇ ਹਰ ਸਾਲ ਇਹਨੂੰ ਹੋਰ ਵੀ ਉੱਚੇ ਪੱਧਰ 'ਤੇ ਮਨਾਇਆ ਕਰਾਂਗੇ। ਤੇ ਬੱਚਿਆਂ ਨੇ ਵੱਖ-ਵੱਖ ਮੈਡਲ ਜਿਹੜੇ ਜਿੱਤੇ ਆ, ਉਹਨਾਂ ਨੂੰ ਪ੍ਰੋਪਰ ਸਨਮਾਨ ਕਰਿਆ ਗਿਆ। ਤੇ ਇੱਕ ਸਭ ਤੋਂ ਮੇਨ ਪੋਜ਼ੀਟਿਵ, ਜਿਹੜੇ ਆਪਣੇ ਆਰਚਰੀ ਦੇ ਵਿੱਚ ਜਿਹੜੇ ਪੈਰਾ ਐਥਲੀਟ ਜਿਹੜੇ ਪਾਰਟੀਸਪੇਟ ਕੀਤੇ, ਉਹ ਇੱਕ ਵੱਖਰਾ ਹੀ ਉਹਨਾਂ ਨੇ ਰੋ ਰੋਹ ਬੰਨ੍ਹ ਕੇ ਰੱਖਿਆ। ਸੋ ਬਹੁਤ ਵਧੀਆ ਲੱਗਿਆ, ਪੂਰੇ ਨਗਰ ਦਾ ਸਪੋਰਟ ਰਿਹਾ, ਕੋਚ ਸਾਹਿਬ ਦਾ, ਭਰਾਵਾਂ ਦਾ, ਮੇਰੀ ਪੂਰੀ ਪੰਚਾਇਤ ਦਾ। ਸੋ ਬਾਕੀ ਸਾਰਿਆਂ ਦਾ ਧੰਨਵਾਦ, thank you.
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਜਿਵੇਂ ਪਤਾ ਹੀ ਆ ਤੁਹਾਨੂੰ, ਉਨੱਤੀ ਅਗਸਤ National Sports Day Sports Academy ਝੰਡੀ ਵੱਲੋਂ ਜਿਹੜਾ ਸੈਲੀਬ੍ਰੇਟ ਕੀਤਾ ਗਿਆ ਤੇ ਬੱਚਿਆਂ ਨੇ ਬਹੁਤ ਹੀ ਜਿਹੜਾ ਵੱਧ ਚੜ੍ਹ ਕੇ ਪੂਰੇ ਤਾਕਤ ਨਾਲ ਜਿਹੜਾ ਪਾਰਟੀਸਪੇਟ ਕੀਤਾ ਤੇ ਬਹੁਤ ਸਾਰੀਆਂ ਜਿਹੜੀਆਂ ਅਚੀਵਮੈਂਟਸ ਨੇ, ਮੈਡਲ ਨੇ ਪ੍ਰਾਪਤ ਕੀਤੇ। ਤੇ ਉਹਨਾਂ ਦਾ ਅੱਜ ਜਿਹੜੀ ਸਭ ਤੋਂ ਖੁਸ਼ੀ ਵਾਲੀ ਗੱਲ ਇਹ ਹੋਈ ਵੀ ਜਿਵੇਂ ਆਪਾਂ ਦੇਖਦੇ ਹਾਂ ਨਾ ਅਕਸਰ ਕਿ ਨਸ਼ਿਆਂ ਵਾਲੀਆਂ ਗੱਲਾਂ ਹੀ ਦਿਖਾਈਆਂ ਜਾਂਦੀਆਂ ਨੇ, ਬਟ ਕਿਤੇ ਨਾ ਕਿਤੇ ਬੱਚਿਆਂ ਦਾ ਜਨੂੰਨ ਦਿਖਾਉਣਾ, ਇਹਨਾਂ ਨੂੰ ਮੋਟੀਵੇਟ ਕਰਕੇ ਅੱਗੇ ਲੈ ਕੇ ਆਉਣਾ ਵੀ ਉਨਾ ਹੀ ਜ਼ਰੂਰੀ ਆ ਅਤੇ ਉਹ ਤੋਂ ਕਿਤੇ ਜ਼ਿਆਦਾ ਜ਼ਰੂਰੀ ਆ, ਤਾਂ ਕਿ ਉਹ ਬੱਚਿਆਂ ਨੂੰ ਇੱਕ ਚੰਗੀ ਸੇਧ ਮਿਲ ਸਕੇ। ਅਤੇ ਅੱਜ ਬੱਚਿਆਂ ਦੇ ਮੀਂਹ ਪੈਂਦੇ ਹੋਏ ਵੀ, ਗਰਾਊਂਡ 'ਚ ਪਾਣੀ ਹੋਣ ਦੇ ਬਾਵਜੂਦ ਵੀ ਬੱਚਿਆਂ ਨੇ ਪਾਰਟੀਸਪੇਟ ਕੀਤਾ ਅਤੇ ਵੱਧ ਚੜ੍ਹ ਕੇ ਪਾਰਟੀਸਪੇਟ ਕੀਤਾ ਅਤੇ ਇੰਜੋਏ ਕੀਤਾ। ਅਤੇ ਉਹ ਜਿਹੜਾ ਹੋ ਸਕਿਆ ਪੰਚਾਇਤ ਦੀ ਹੈਲਪ ਨਾਲ, ਸਟਾਫ ਦੀ ਹੈਲਪ ਨਾਲ ਅਤੇ ਬਾਕੀ ਸਾਰੇ ਪਿੰਡ ਸਹਿਯੋਗ ਨਾਲ ਜਿਹੜੇ ਉਹ ਉਹਨੂੰ ਇਹ ਸਪੋਰਟਸ ਡੇ ਨੂੰ ਨੇਪਰੇ ਚਾੜ੍ਹਿਆ ਗਿਆ, ਜਿਹ 'ਚ ਵੱਖ ਵੱਖ ਖੇਡਾਂ ਕਰਵਾਈਆਂ ਗਈਆਂ।